ਬਾਈ, ਤੁਸੀਂ ਵਿਆਹ 'ਚ ਜਿੰਨਾ ਮਰਜ਼ੀ ਪੈਸਾ ਲਾ ਦਿਓ, ਜੇ ਤੁਸੀਂ ਸ਼ਰਾਬ ਨਹੀਂ ਨਾ ਲਾਈ ਤਾਂ ਸ਼ਰਾਬੀਆਂ ਨੇ ਕਹਿਣਾ ਵਿਆਹ ਕਿਸੇ ਕੰਮ ਦਾ ਨਹੀਂ ਸੀ। ਇਹੀ ਹਾਲ ਬਾਈ ਜਨਾਨੀਆਂ ਦਾ ਵਾ। ਅੱਜ ਆਪਾਂ ਜਾਣਾ ਸੀ ਗਰੋਸਰੀ ਲੈਣ, ਘਰੋਂ ਤਿਆਰ ਹੋ ਕੇ ਆਪਾਂ ਨਿਕਲ ਪਏ ਤੇ ਗਰੋਸਰੀ ਲੈ ਕੇ ਬਾਈ ਗੱਡੀ 'ਚ ਰਖਾ ਲਈ ਤੇ ਮੁੜ ਕੇ ਨਿਕਲ ਪਏ ਬਾਈ ਆਪਾਂ ਮਾਤਾ ਦੀ ਦਵਾਈ ਲੈਣ ਵਾਸਤੇ। ਰਾਸਤੇ 'ਚ ਹਲਵਾਈ ਦੀ ਦੁਕਾਨ ਦੇਖ ਕੇ ਤੇ ਬਾਈ ਜੀ ਪ੍ਰੀਤ ਨੂੰ ਲੱਗੀ ਭੁੱਖ, ਮੈਨੂੰ ਕਹਿੰਦੀ ਇੱਥੋਂ ਮੈਨੂੰ ਟੋਸਟ ਖਵਾਓ।
ਜਿਹੜੀ ਪਿੱਛੇ ਰਹਿ ਗਈ ਆ ਸ਼ੋਪ।
ਉਹ ਤਾਂ ਪਿੱਛੇ ਲੰਘ ਗਈ ਹੁਣ।
ਤੇ ਪਿੱਛੇ ਨੂੰ ਨਹੀਂ ਜਾਂਦੀ ਗੱਡੀ?
ਨਾ, ਪਿੱਛੇ ਨਹੀਂ ਜਾਂਦੀ ਗੱਡੀ, ਅੱਗੇ ਨੂੰ ਜਾਂਦੀ ਹੈ ਗੱਡੀ। ਪਿੱਛੇ
ਮੈਂ ਧੱਕਾ ਲਾ ਦਿੰਦੀ ਆ, ਚਲੋ।
ਧੱਕਾ ਲਾ ਦਿੰਦੀ ਆ ਤੂੰ। ਕੀ ਖਾਣਾ ਕੀ ਆ?
ਮਸਾਂ ਤਾਂ ਤੁਸੀਂ ਲੈ ਕੇ ਆਉਂਦੇ।
ਕੀ ਖਾਣਾ, ਖਾਣਾ ਕੀ ਆ?
ਕੁਛ ਵੀ ਖਵਾ ਦੋ।
ਕੁਝ ਵੀ ਖਵਾ ਦੋ। ਲੋਕਾਂ ਦੀ ਘਰ ਵਾਲੀ ਦੀ ਡਿਮਾਂਡਾਂ ਵੀ ਐਂ ਘੈਂਟ ਘੈਂਟ ਹੁੰਦੀਆਂ ਹਨ, ਵਧੀਆ ਵਧੀਆ ਚੀਜ਼ਾਂ ਮੰਗਣਗੀਆਂ। ਪੀਜ਼ਾ ਖਾ ਲਈਏ ਬਾਬੂ, ਇਹ ਮੈਨੂੰ ਟੋਸਟ ਖਵਾ ਦਿਓ, ਮੈਨੂੰ ਜਲੇਬੀਆਂ ਖਵਾ ਦਿਓ, ਮੈਨੂੰ ਸਮੋਸੇ ਖਵਾ ਦਿਓ। ਮੈਂ ਕਿਹਾ ਸਮੋਸੇ ਸਮਾਸੇ ਨਹੀਂ ਖਾਣੇ, ਕੋਈ ਚੱਜ ਦੀ ਚੀਜ਼ ਖਾਣੀ ਹੈ ਤਾਂ ਦੱਸ। ਕਹਿੰਦੀ ਫਿਰ ਡਰਾਈ ਫਰੂਟ ਲੈ ਦਿਓ ਮੈਨੂੰ। ਮੈਂ ਕਿਹਾ ਚੱਲ ਮੈਂ ਦਵਾਈ ਲੈ ਆਵਾਂ, ਫਿਰ ਲੈ ਕੇ ਆਉਂਦੇ। ਚੱਲ ਠੀਕ ਆ, ਮੈਂ ਲੈ ਕੇ ਆਇਆ ਹੈਂ।
ਮੇਰੇ ਕੋਲ ਫੋਨ ਹੈਗਾ ਤੁਹਾਡਾ ਦੂਜਾ।
ਮੈਂ ਆਪਣਾ ਫੋਨ ਘਰੇ ਛੱਡ ਆਈ ਆ। ਮਾਤਾ ਦੀ ਦਵਾਈ ਮੁੱਕੀ ਹੋਈ ਆ, ਲੈ ਲਈਏ। ਮੈਂ ਦਵਾਈ ਲੈਣ ਚਲਾ ਗਿਆ ਤੇ ਬਾਈ ਫੋਨ ਸੀਗਾ ਗੱਡੀ ਨਾਲ ਕਨੈਕਟ। ਇਹ ਮੱਥਾ ਮਾਰ ਮਾਰ ਕੇ ਪਾਗਲ ਹੋ ਗਈ, ਕਹਿੰਦੀ ਫੋਨ ਦੀ ਆਵਾਜ਼ ਕਿਉਂ ਨਹੀਂ ਆ ਰਹੀ ਹੈਗੀ। ਹੈਂ, ਕੀ ਹੋਇਆ?
ਇਹਦੀ ਆਵਾਜ਼ ਨਹੀਂ ਸੀ ਆ ਰਹੀ ਫੋਨ ਦੀ, ਮੈਂ ਰੀਲਾਂ ਪਾਗਲਾਂ ਵਾਂਗੂ ਕਰੀ, ਆਵਾਜ਼ ਘੱਟ ਵੱਧ ਕਰ ਰਹੀ ਹਾਂ ਤੇ ਉਹੀ ਹੁਣ ਬਲੂਟੁੱਥ ਦੇਖਿਆ ਹੁਣ।
ਆਵਾਜ਼ ਗੱਡੀ ਨਾਲ ਕਨੈਕਟ ਹੋਣਾ ਵਾ ਫੋਨ। ਤੇ ਮੋਟਾ ਜਿਹਾ ਤੈਨੂੰ ਇੰਨਾ ਨਹੀਂ ਪਤਾ ਹੈਗਾ, ਹੈਂ ਦੱਸ ਹੋਰ ਤੂੰ ਕੀ ਕਰੇਂਗੀ ਦੁਨੀਆ ਤੇ?
ਬਲੂਟੁੱਥ ਆਫ ਕੀਤਾ ਤੇ ਗਾਣਾ।
ਜਾਂ ਨਹੀਂ। ਇੱਕ ਦਿਨ ਮੈਨੂੰ ਕਹਿੰਦੀ ਬਾਊ ਮੇਰੇ ਫੋਨ 'ਚ ਨਾ ਇੰਸਟਾਗ੍ਰਾਮ ਭਰ ਦਿਓ। ਮੈਂ ਕਿਹਾ ਐਪ ਸਟੋਰ ਤੋਂ ਜਾ ਕੇ ਭਰ ਲਾ। ਤੇ ਬਾਈ ਗੂਗਲ 'ਚ ਜਾ ਕੇ ਸਰਚ 'ਚ ਬੋਲੀ ਜਾ ਇੰਸਟਾਗ੍ਰਾਮ ਡਾਊਨਲੋਡ ਹੋ ਜਾ, ਇੰਸਟਾਗ੍ਰਾਮ ਡਾਊਨਲੋਡ ਹੋ ਜਾ। ਇਹ ਹਾਲ ਨੇ ਬਾਈ ਇਹਨਾਂ ਦੇ। ਮੁੜ ਕੇ ਦਵਾਈ ਲੈ ਕੇ ਤੇ ਬਾਈ ਜੀ ਨਿਕਲ ਗਏ ਆਪਾਂ ਡਰਾਈ ਫਰੂਟ ਲੈਣ। ਪੂਰੇ ਰਾਹ ਇਹਦਾ ਧਿਆਨ ਬਾਈ ਜੀ ਸੂਟਾਂ ਦੇ ਵਿੱਚ ਸੀਗਾ। ਹਾਏ ਬਾਬੂ ਆਹ ਸੂਟ ਲੈ ਦੇ, ਹਾਏ ਬਾਬੂ ਉਹ ਸੂਟ ਲੈ ਦੇ। ਹੁੰਦੀਆਂ ਕਿਹੜਾ ਸੂਟ ਲੈਣਾ?
ਬਾਬੂ ਉਹ ਸੂਟ ਲੈਣਾ ਮੈਂ।
ਲੈ ਸੂਟ ਲੈਣਾ, ਤੂੰ ਆਈ ਕਿਹੜੇ ਕੰਮ ਨੂੰ ਸੂਟ ਲੈਣਾ ਵਾ ਤੂੰ?
ਉਹ ਸ਼ਰਾਰਾ ਸੂਟ ਲੈਣਾ।
ਦੇਖ ਲੈ ਇਹਦਾ ਧਿਆਨ ਜਨਾਨੀ ਨਾਲ ਬਾਜ਼ਾਰ ਆਉਂਦਾ ਫਾਇਦਾ ਦੇਖ ਲਵੇ।
ਗਰਮੀਆਂ ਦੇ ਸੂਟ ਕਦੋਂ ਲੈ ਕੇ ਦੇਣੇ ਆ ਮੈਨੂੰ?
ਹਲੇ ਗਰਮੀ ਆ ਤਾਂ ਲੈਣ ਦੇ, ਫੇਰ ਲੈ ਕੇ ਦਵਾਂਗੇ।
ਹਾਏ ਰੱਬਾ,
ਹਾਏ ਰੱਬਾ, ਗਰਮੀ ਆ ਲੈਣ ਦੇ।
ਪੁਰਾਣੇ ਸੂਟ ਪਾ ਪਾ ਕੇ ਮੈਂ ਵੀਡੀਓ ਬਣਾਉਂਦੀ ਰਹਿੰਦੀ ਆ, ਉਹਦੇ ਟੌਪ ਲੱਗੇ ਹੋਏ ਆ।
ਕੋਈ ਗੱਲ ਨਹੀਂ। ਫਿਰ ਬਾਈ ਜੀ ਮਾਡਲ ਟਾਊਨ ਪਹੁੰਚ ਕੇ ਆਪਾਂ ਆਪਣੇ ਡਰਾਈ ਫਰੂਟ ਲਿੱਤੇ। ਪੈਕ ਕਰ ਦੇ ਅੰਦਰ। ਦਿਖਾਈ ਪਿਸਤਾ ਕਿਹੜਾ ਵਾ? ਪਿਸਤਾ ਦਿਖਾਈ ਕਿਹੜਾ ਵਾ? ਕਾਜੂ ਬਦਾਮ ਲੈ ਕੇ ਤੇ ਬਾਈ ਜੀ ਨਿਕਲ ਪਿਆ ਆਪਾਂ ਘਰ ਨੂੰ, ਪਰ ਮੈਡਮ ਦੇ ਚਿਹਰੇ ਤੇ ਬਿਲਕੁਲ ਖੁਸ਼ੀ ਨਹੀਂ ਸੀ। ਭਾਲੂ ਜਿੱਡਾ ਮੂੰਹ ਫੁਲਾਈ ਬੈਠੀ ਸੀ ਕਿ ਮੈਨੂੰ ਟੋਸਟ ਨਹੀਂ ਖਵਾਇਆ। ਮੂੰਹ ਦੇ ਕਿਵੇਂ ਬੰਨੇ ਦਾ ਤਾਂ ਸੜਿਆ ਜਿਹਾ ਕਿ ਜਿਵੇਂ ਮੈਨੂੰ ਕੁਝ ਖਵਾਇਆ ਨਹੀਂ ਇਹਨੇ। ਮੈਂ ਐਡਾ ਲਫਾਫਾ ਭਰ ਕੇ ਲਿਆਂਦਾ ਵਾ, ਇਹ ਸਿਰ 'ਚ ਮਾਰਨਾ ਮੈਂ, ਹੈਂ ਦੱਸ।
ਲੈ ਕੇ ਵੀ ਨਹੀਂ ਦਿੱਤਾ ਕੁਛ।
ਇਹ ਐਡਾ ਲਫਾਫਾ ਭਰ ਕੇ ਲਿਆਂਦਾ ਅਖਰੋਟਾਂ ਦਾ, ਬਦਾਮਾਂ ਦਾ, ਇੰਨਾ ਕੁਝ ਲਿਆ ਕੇ ਦਿੱਤਾ ਤੈਨੂੰ, ਹੈਂ। ਇਹ ਖਾਣ ਵਾਲਾ ਨਹੀਂ ਗਾ ਚੀਜ਼ਾਂ। ਉਹ 15-15 ਰੁਪਏ ਦੇ ਆ ਜਾਣੇ ਆ ਸਮੋਸੇ। ਇਹ ਮੈਂ ਉਰੇ ਲੱਗ ਗਿਆ ਮੇਰਾ 3100 ਰੁਪਈਆ ਤੇ ਹਲੇ ਵੀ ਥੋੜਾ ਵਾ। ਹੈਂ, ਮੈਨੂੰ ਉਹ ਮਹਿੰਗਾ ਸੀ ਜਾਂ ਆਹ ਮਹਿੰਗਾ ਸੀਗਾ?
ਮੈਂ ਤੇਰੀ ਡਾਈਟ ਦਾ ਧਿਆਨ ਰੱਖਦਾ, ਮੈਂ ਚੰਗੀ ਚੀਜ਼ ਖਾ, ਤੈਨੂੰ ਚੰਗੀ ਚੀਜ਼ ਦੇ ਉੱਤੇ ਪੈਸੇ ਲਗਾ। ਫੇਰ ਮੂੰਹ ਬਣਾ ਕੇ ਬਹਿ ਜੂਗੀ, ਮੈਨੂੰ ਸਮੋਸੇ ਨਹੀਂ ਖਵਾਏ ਜੀ, ਦੱਸੋ।
ਕਿੰਨੇ ਆਪਸ਼ਨ ਦਿੱਤੇ ਮੈਂ, ਚਾਟ ਖਵਾ ਲਓ, ਗੋਲਗੱਪੇ ਖਵਾ ਲਓ।
ਚੱਲ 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 ਚੱਲ, ਤੈਨੂੰ ਪਹਿਲਾਂ ਤੈਨੂੰ ਗੋਲ ਗੱਪਾ ਖਵਾ ਕੇ ਲੈ ਕੇ ਜਾਣਾ ਮੈਂ, ਚੱਲ। ਇਹਨੇ ਲਹੂ ਪੀ ਜਾਣਾ ਮੈਨੇ, ਇੰਨੇ ਚੀਜ਼ਾਂ ਲਿਆ ਕੇ ਦਿੱਤੀਆਂ ਨੇ ਤੇ ਉਹਦਾ ਕੋਈ ਨਾਮ ਨਹੀਂਗਾ। ਮੈਂ 10 ਰੁਪਏ ਦਾ ਸਮੋਸੇ ਨਾਲ ਖੁਸ਼ ਹੋ ਜਾਣਾ ਇਹਨੇ। ਦੱਸੋ, ਆਹ 3100 ਦੇ ਕਾਜੂ ਬਦਾਮ ਅਖਰੋਟ ਲਿਆਂਦੇ ਆ ਦੋਸਤੋ, ਇਹਦਾ ਕੋਈ ਨਾਮ ਨਹੀਂ ਹੈਗਾ, ਇਹਦੀ ਕੋਈ ਖੁਸ਼ੀ ਨਹੀਂ ਇਹਨੂੰ। ਮੈਂ 10 ਰੁਪਏ ਦਾ ਮੈਂ ਇਹਨੂੰ ਸਮੋਸਾ ਲਿਆ ਦੇਣਾ 15 ਰੁਪਈਆਂ ਦਾ, ਉਹਦੇ ਤੇ ਇਹਨੇ ਖੁਸ਼ ਹੋ ਜਾਣਾ ਵਾ। ਦੇਖ ਲਓ, ਆਹ ਹਾਲ ਨੇ ਇਹਦੇ।
ਕਿੰਨੇ ਦਿਨ ਹੋ ਗਏ ਪਤਾ ਖਾਧਾ ਨਹੀਂ ਆ, ਨੋਟ ਕਰ ਲਿਆ ਕਰੋ।
ਖਾਧਾ ਨਹੀਂ, ਸਮੋਸਾ ਨਹੀਂ ਖਾਧਾ ਤਾਂ ਗੁੱਸਾ ਵਾ ਭਾਈ। ਦੇਖ ਲਓ, 15,000 ਦਾ ਘਰ ਦਾ ਰਾਸ਼ਨ ਅਲੱਗ ਤੋਂ ਲਿੱਤਾ ਵਾ ਤੇ 3100 ਦਾ।
ਉਹ ਤਾਂ ਰਾਸ਼ਨ ਲੈਣਾ ਹੀ ਆ, ਰੋਟੀ ਤੇ ਸਾਰਿਆਂ ਨੇ ਖਾਣੀ ਆ।
ਹਾਂ, ਤੇ ਇਹ ਰਾਸ਼ਨ ਤੋਂ ਅਲੱਗ ਆ ਨਾ ਚੀਜ਼ਾਂ, ਇਹ ਰਾਸ਼ਨ ਦੇ ਵਿੱਚ ਤਾਂ ਨਹੀਂ, ਡਰਾਈ ਫਰੂਟ ਤਾਂ ਰਾਸ਼ਨ ਦੇ ਵਿੱਚ ਨਹੀਂ, ਇਹ 3100 ਦਾ ਅੱਡ ਤੋਂ ਲਿੱਤਾ ਤੇਰੇ ਵਾਸਤੇ। ਕਹਿੰਦੀ ਸਿਹਤ ਮੇਰੀ ਪਹਿਲਾਂ ਹੀ ਇੰਨੀ ਆ, ਹੋਰ ਤੂੰ ਮੈਨੂੰ ਕਾਜੂ ਬਦਾਮ ਲੈ ਲਏ ਆ। ਤੇ ਸਮੋਸਾ ਖਾ ਕੇ ਨਹੀਂ ਤੇਰੀ ਸਿਹਤ ਬਣਨੀ ਤਲੇ ਦਾ।
ਹੁਣ ਦਿਲ ਕਰ ਰਿਹਾ ਖਾਣ।
ਦਿਲ ਕਰ ਰਿਹਾ, ਚੱਜ ਦੀ ਚੀਜ਼ ਨੂੰ ਦਿਲ ਤੇਰਾ ਕਰਨਾ ਨਹੀਂਗਾ, ਤੇਰਾ ਦਿਲ ਕਰਨਾ ਇਹੋ ਜਿਹੀ ਲਟਰ ਪਟਰ ਖਾਣ ਨੂੰ, ਹੈਂ? ਪੂਰਾ ਦਿਨ ਨਿਕਲ ਗਿਆ ਸੀ ਬਾਈ ਜੀ ਬਾਜ਼ਾਰ ਘੁੰਮਦਿਆਂ ਦਾ, ਪਰ ਇਹਨਾਂ ਦੀਆਂ ਡਿਮਾਂਡਾਂ ਮੁੱਕਣ ਤੇ ਨਹੀਂ ਸੀ ਆ ਰਹੀਆਂ। ਫਿਰ ਹਾਰ ਕੇ 8 ਵਜੇ ਮੈਂ ਗੱਡੀ ਘਰ ਨੂੰ ਹੀ ਪਾ ਲਈ। ਚਲੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ।